ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਆਪਣੀ ਵੀਡੀਓ ਨੂੰ ਦੇਖ ਰਹੇ ਆ ਤੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਸਪਰੇਅ ਦਾ ਟਾਈਮ ਚੱਲੀ ਜਾਂਦਾ ਹੈ ਤੇ ਮੌਸਮ ਉੱਪਰ ਤੋਂ ਖਰਾਬ ਹੈ, ਕਿਉਂਕਿ ਜੇ ਆਪਾਂ ਸਪਰੇਅ ਕਰ ਵੀ ਦਿੰਦੇ ਆ ਤਾਂ ਬਹੁਤ ਕਿਸਾਨ ਵੀਰਾਂ ਨੇ ਜਿਨ੍ਹਾਂ ਨੇ ਸਪਰੇਅ ਕੀਤੀ ਵੀ ਹੈ ਪਿਛਲੇ ਦਿਨਾਂ ਦੇ ਵਿੱਚ, ਪਰਸੋਂ ਜਿਨ੍ਹਾਂ ਨੇ ਸਪਰੇਅ ਕੀਤੀ ਤਾਂ ਬਹੁਤ ਇਲਾਕਿਆਂ ਦੇ ਵਿੱਚ ਪਰਸੋਂ ਰਾਤ ਨੂੰ 9 ਵਜੇ, 10 ਵਜੇ ਸਾਰੀ ਰਾਤ ਸਾਡੇ ਤਾਂ ਮੀਂਹ ਪਈ ਗਿਆ। ਜਾਣੀ ਕਿ ਸਪਰੇਅ ਪਰ ਖਰਚਾ ਵੀ ਤੁਹਾਨੂੰ ਪਤਾ ਹੀ ਹੈ ਵੀ ਸਪਰੇਅ ਮਹਿੰਗੀ ਆ, ਸਪਰੇਅ ਏ ਅਤੇ ਖਰਚਾ ਵੀ ਬਹੁਤ ਆਉਂਦਾ ਹੈ ਅਤੇ ਉੱਪਰ ਤੋਂ ਕੁਰਾਈ ਅਤੇ ਰਿਜ਼ਲਟ ਫਿਰ ਬਿਮਾਰੀ ਦਾ ਆਪਾਂ ਨੂੰ ਮਿਲੂਗਾ ਕਿ ਨਹੀਂ। ਹੁਣ ਜਿਨ੍ਹਾਂ ਨੇ ਸਪਰੇਅ ਕੀਤੀ ਤੀ, ਹੁਣ ਸਪਰੇਅ ਦਾ ਜਿਹੜਾ ਟਾਈਮ ਹੈ, ਜਿਹੜੇ ਤਾਂ ਦਵਾ ਵਾਲੀਆਂ ਕੰਪਨੀਆਂ ਨੇ ਉਹ ਕਹਿੰਦੀਆਂ ਨੇ ਜੀ 24 ਘੰਟੇ ਜ਼ਰੂਰੀ ਹੈ। ਜੇ ਆਪਾਂ ਸੋਚੀਏ ਤਾਂ ਗੱਲ ਵੀ ਸਹੀ ਹੈ, 24 ਘੰਟੇ ਤਾਂ ਲੰਘਣੇ ਜ਼ਰੂਰੀ ਹੈ, ਕਿਉਂਕਿ 24 ਘੰਟੇ ਦੇ ਵਿੱਚ ਇਹ ਦਵਾ ਕੰਮ ਕਰੂਗੀ। ਕਿਉਂਕਿ ਕਹਿਣੇ ਨੂੰ ਆਪਾਂ ਕਹਿ ਦਈਏ ਜੀ 2 ਘੰਟੇ 'ਚ ਕੰਮ ਹੋ ਜਾਊਗਾ, ਪਰ ਮੁਸ਼ਕਲ ਹੈ। ਸੋਚ ਕੇ ਦੇਖੋ ਵੀ ਐਨੀ ਛੇਤੀ ਕੋਈ ਵੀ ਦਵਾ ਕੰਮ ਨਹੀਂ ਕਰ ਸਕਦੀ। ਅਤੇ ਫਿਰ ਵੀ ਜੇ ਆਪਾਂ ਕਹੀਏ ਜੀ 12 ਘੰਟੇ ਤਾਂ ਜ਼ਰੂਰੀ ਹੈ, ਯਾਨੀ ਕਿ ਜੇ ਆਪਾਂ ਸੁਬਾਹ ਦੇ ਟਾਈਮ ਸਪਰੇਅ ਕਰਦੇ ਹੈ ਤਾਂ ਸਾਰਾ ਦਿਨ ਤਾਂ ਜ਼ਰੂਰੀ ਹੈ, ਧੁੱਪ ਪੈਣੀ ਚਾਹੀਦੀ ਹੈ ਅਤੇ ਸਾਰਾ ਦਿਨ ਲੰਘਣਾ ਚਾਹੀਦਾ, ਫਿਰ ਆਪਾਂ ਨੂੰ ਚੰਗੇ ਰਿਜ਼ਲਟ ਮਿਲਣਗੇ। ਹੁਣ ਜਿਹੜੇ ਕਿਸਾਨ ਵੀਰਾਂ ਨੇ ਸਪਰੇਅ ਕਰਨੀ ਹੈ ਉਹ ਹੁਣ 2 ਦਿਨ ਰੁਕ ਜਾਓ, ਕਿਉਂਕਿ 2 ਦਿਨ ਮੌਸਮ ਖਰਾਬ ਹੈ। ਅਤੇ ਆਉਣ ਵਾਲੇ ਜਿਹੜੇ ਦਿਨ ਹੈ 27 ਅਤੇ 28 ਤਰੀਕ, ਇਹ ਹਜੇ ਅੱਜ 28 ਤਰੀਕ ਹੈ, 29 ਤਰੀਕ, ਇਹ ਹਜੇ ਮੌਸਮ ਖਰਾਬ ਰਹੂਗਾ। ਅਤੇ ਆਉਣ ਵਾਲੀ ਜਿਹੜੀ ਸ਼ਨੀ ਅਤੇ ਐਤਵਾਰ ਨੂੰ, ਅੱਜ ਵੀਰਵਾਰ ਹੋ ਗਿਆ, ਅਤੇ ਸ਼ਨੀ ਅਤੇ ਐਤਵਾਰ ਦਾ ਮੌਸਮ ਠੀਕ ਹੈ ਅਤੇ ਉਸ ਦਿਨ ਸਪਰੇਅ ਕਰੋ, ਕਿਉਂਕਿ ਸ਼ਨੀ ਅਤੇ ਐਤਵਾਰ ਨੂੰ ਨੈੱਟ ਸਾਫ਼ ਮੌਸਮ ਦੱਸ ਰਿਹਾ, ਤਾਂ ਕਰਕੇ ਘੱਟ ਚਾਂਸ ਹੈ ਮੀਂਹ ਪੈਣ ਦੇ। ਹੁਣ ਹਜੇ ਨੈੱਟ ਦੱਸ ਰਿਹਾ, ਹੁਣ ਚਾਂਸ ਹੈਗੇ ਆ, ਕਿਉਂਕਿ ਕਿਸੇ ਵੀ ਟਾਈਮ ਮੀਂਹ ਆ ਸਕਦਾ, ਮਿੰਟ 'ਚ ਮੀਂਹ ਆ ਜਾਂਦਾ ਏ। ਮਹਿੰਗੀ ਸਪਰੇਅ, ਇਸ ਕਰਕੇ ਕਾਹਲੀ ਨਾ ਕਰੋ, 2 ਦਿਨ ਹੋਰ ਖੜ੍ਹ ਜਾਓ। ਸ਼ਨੀ ਅਤੇ ਐਤਵਾਰ ਨੂੰ ਜਿਹਨੇ ਸਪਰੇਅ ਕਰਨੀ ਹੈ ਕਰੋ ਜ਼ਰੂਰ, ਕਿਉਂਕਿ ਮੌਸਮ ਠੀਕ ਦੱਸ ਰਿਹਾ। ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਮੇਰੇ ਵੱਲੋਂ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।